ਸਾਰੇ ਵੀਵਰਸ ਦਾ ਮੇਰੇ ਚੈਨਲ ਤੇ ਸਵਾਗਤ ਹੈ। ਸਾਰੇ ਮੁਲਾਜ਼ਮ ਸਾਥੀਆਂ ਲਈ ਇੱਕ ਖੁਸ਼ੀ ਦੀ ਖਬਰ ਹੈ, ਜਿਵੇਂ ਕਿ ਆਪ ਸਕਰੀਨ ਤੇ ਦੇਖ ਹੀ ਰਹੇ ਹੋ, ਪੰਜਾਬ ਸਰਕਾਰ ਨੇ ਅਹਿਮ ਪੱਤਰ ਜਾਰੀ ਕਰਕੇ ਲੱਖਾਂ ਪੈਨਸ਼ਨਰਾਂ ਲਈ ਲਿਆ ਇਤਿਹਾਸਕ ਫੈਸਲਾ। ਇਸ ਫੈਸਲੇ ਵਿੱਚ ਉਹਨਾਂ ਨੇ ਇੱਕ ਨੋਸ਼ਨਲ increment ਔਰ ਇੱਕ ਏਰੀਅਰ ਦੀ ਗੱਲ ਕੀਤੀ ਹੈ, ਔਰ ਅੱਜ ਆਪਾਂ ਜਾਣਾਂਗੇ ਇਸ ਵੀਡੀਓ ਦੇ ਵਿੱਚ ਕਿ ਨੋਸ਼ਨਲ increment ਕਿਹਨਾਂ ਨੂੰ ਮਿਲੇਗੀ ਤੇ ਏਰੀਅਰ ਕਿਹਨਾਂ ਨੂੰ ਮਿਲੇਗਾ ਔਰ ਇਹ ਇਤਿਹਾਸਕ ਫੈਸਲਾ ਕੀ ਹੈ। ਜਿਵੇਂ ਕਿ ਮੈਂ ਤੁਹਾਨੂੰ ਇੱਕ ਪਹਿਲਾਂ ਹੀ ਵੀਡੀਓ ਬਣਾ ਕੇ ਦੱਸ ਚੁੱਕਾ ਕਿ ਇਹ ਉਹ ਮਾਨਯੋਗ ਹਾਈ ਕੋਰਟ ਵਿੱਚ ਫੈਸਲਾ ਸੀ ਜਿਹੜਾ ਕਿ ਕਿਸੇ ਕਰਮਚਾਰੀ ਨੇ ਰਿਟਾਇਰ ਹੋਣ ਤੋਂ ਪਹਿਲਾਂ ਬਾਰਾਂ ਮਹੀਨੇ ਸਰਵਿਸ ਪੂਰੀ ਕਰ ਲਈ ਹੈ, ਪਰ ਉਹਨਾਂ ਨੂੰ increment ਨਹੀਂ ਮਿਲੀ ਤੇ ਉਹਨਾਂ ਕਰਮਚਾਰੀਆਂ ਨੇ ਮਾਨਯੋਗ ਹਾਈ ਕੋਰਟ ਤੱਕ ਪਹੁੰਚ ਕੀਤੀ ਸੀ। ਮੰਨ ਲਓ ਕਿਸੇ ਕਰਮਚਾਰੀ ਦੀ increment ਇੱਕ ਚਾਰ ਨੂੰ ਲੱਗਦੀ ਹੈ, ਚੌਥੇ ਮਹੀਨੇ ਦੇ ਪਹਿਲੀ ਤਰੀਕ, ਤੇ ਉਹ ਇਕੱਤੀ ਮਾਰਚ ਨੂੰ ਰਿਟਾਇਰ ਹੋ ਜਾਂਦਾ। ਉਹਨੇ ਆਪਣੇ ਤਿੰਨ ਸੌ ਪੈਂਹਠ ਦਿਨ ਪੂਰੇ ਕਰ ਲਏ ਹੈ, ਪਰ ਉਹਨੂੰ increment ਨਹੀਂ ਦਿੱਤੀ ਜਾਂਦੀ ਸੀ। ਇਸ ਕਰਕੇ ਕਰਮਚਾਰੀਆਂ ਨੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਸੀ ਤੇ ਜਿਹਦੇ 'ਤੇ ਮਾਨਯੋਗ ਹਾਈ ਕੋਰਟ ਨੇ ਉਹਨਾਂ ਨੂੰ ਅਲਾਉ ਕਰ ਦਿੱਤਾ ਸੀ ਕਿ ਜਿਸ ਕਰਮਚਾਰੀ ਦੀ ਬਾਰਾਂ ਮਹੀਨੇ ਪੂਰੇ ਹੋ ਗਏ ਹੈ, ਉਹਨੂੰ increment ਦਿੱਤੀ ਜਾਵੇ। ਸੋ ਅੱਜ ਪੰਜਾਬ ਸਰਕਾਰ ਨੇ ਇੱਕ ਪੱਤਰ ਕਰ ਜਾਰੀ ਕਰਕੇ ਉਹਨਾਂ ਲੱਖਾਂ ਮੁਲਾਜ਼ਮਾਂ ਨੂੰ ਇਹ ਖੁਸ਼ੀ ਪ੍ਰਦਾਨ ਕੀਤੀ ਹੈ ਤੇ ਉਹਨਾਂ ਨੂੰ ਇੱਕ increment ਦਾ ਤੋਹਫਾ ਦਿੱਤਾ। ਮੰਨ ਲਓ ਕਿ ਮਾਨਯੋਗ ਹਾਈ ਕੋਰਟ ਦਾ ਫੈਸਲਾ ਲਾਗੂ ਕਰ ਦਿੱਤਾ ਗਿਆ, ਪਰ ਉਹਨਾਂ ਨੇ ਜਿਵੇਂ ਸਬਜੈਕਟ ਵਿੱਚ ਲਿਖਿਆ REGARDING GRANT OF NOTIONAL INCREMENT AFTER RETIREMENT। ਹੁਣ ਇਹ ਨੋਸ਼ਨਲ increment ਦਾ ਕੀ ਮਤਲਬ ਹੈ, ਇੱਥੇ ਆਪਾਂ ਇਹਨੂੰ ਅੱਜ ਜਾਣਾਂਗੇ। ਇਸ ਆਰਡਰ ਵਿੱਚ ਜਿਹੜਾ ਉਹਨਾਂ ਨੇ ਜਨਰਲਾਈਜ਼ ਕੀਤਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਕਰਮਚਾਰੀਆਂ ਨੇ ਮਾਨਯੋਗ ਹਾਈ ਕੋਰਟ ਵਿੱਚ ਪਹੁੰਚ ਕੀਤੀ ਸੀ ਕਿ ਜਿਹੜੇ ਪਟੀਸ਼ਨਰ ਸੀ, ਉਹਨਾਂ ਕਰਮਚਾਰੀਆਂ ਨੂੰ ਉਸ ਦਿਨ ਤੋਂ ਲੈ ਕੇ ਸਾਰਾ ਬਕਾਇਆ ਏਰੀਅਰ ਦਿੱਤਾ ਜਾਵੇਗਾ, ਤੇ ਜਿਹੜੇ ਕਰਮਚਾਰੀ ਨਹੀਂ ਪਟੀਸ਼ਨਰ ਸੀ, ਜਿਨ੍ਹਾਂ ਨੂੰ ਵੈਸੇ ਹੀ ਫਾਇਦਾ ਹੋ ਗਿਆ ਨੋਸ਼ਨਲ ਕਰਨਾ, ਉਹਨਾਂ ਨੂੰ ਨੋਸ਼ਨਲ ਐਨੂਅਲ increment ਦਿੱਤੀ ਜਾਵੇਗੀ। ਹੁਣ ਇਹਨਾਂ ਸਾਰੇ ਕਰਮਚਾਰੀਆਂ ਨੂੰ ਕੀ ਕਰਨਾ ਹੋਵੇਗਾ? ਇਹਨਾਂ ਸਾਰੇ ਕਰਮਚਾਰੀਆਂ ਨੂੰ ਦੁਬਾਰਾ ਰਿਵਾਈਜ਼ ਆਪਣਾ ਪੈਨਸ਼ਨ ਪੇਸ਼ ਕਰਨਾ ਪਏਗਾ, ਯਾਨੀ ਕਿ ਉਹਨਾਂ ਨੂੰ ਫਿਕਸੇਸ਼ਨ ਉਹਨਾਂ ਦੀ ਜਿਹੜੀ ਦੁਬਾਰਾ ਹੋਵੇਗੀ ਤੇ ਉਹਨਾਂ ਦਾ ਕੇਸ ਏਜੀ ਪੰਜਾਬ ਨੂੰ ਦੁਬਾਰਾ ਜਾਵੇਗਾ। ਇਹਦੇ ਵਿੱਚ ਇਹ ਹੈ ਕਿ ਕਿਸੇ ਵੀ ਕਰਮਚਾਰੀ ਨੂੰ ਘਾਟਾ ਨਹੀਂ ਹੋਵੇਗਾ। ਜੇਕਰ ਕਿਸੇ ਕਰਮਚਾਰੀ ਨੂੰ ਏਰੀਅਰ ਨਹੀਂ ਮਿਲਦਾ, ਪਰ ਬਾਕੀ ਚੀਜ਼ਾਂ ਉਹਨਾਂ ਨੂੰ ਜ਼ਰੂਰ ਮਿਲਣਗੀਆਂ, ਜਿਵੇਂ ਕਿ ਉਹਨਾਂ ਦੀ ਇੱਕ increment ਲੱਗੇਗੀ, ਉਹਨਾਂ ਦੀ ਪੈਨਸ਼ਨ ਵਿੱਚ ਜ਼ਿਆਦਾ ਨਹੀਂ ਤੇ ਚਾਰ ਹਜ਼ਾਰ ਰੁਪਏ ਦਾ ਘੱਟੋ ਘੱਟ ਵਾਧਾ ਹੋਵੇਗਾ, ਔਰ ਉਹਨਾਂ ਨੂੰ ਗ੍ਰੈਚੁਇਟੀ ਔਰ ਅਰਨ ਲੀਵ, ਫਿਰ ਉਹਨਾਂ ਦੀ ਕੰਪਿਊਟੇਸ਼ਨ, ਇਹ ਸਭ ਕੁਝ ਉਹਨਾਂ ਨੂੰ ਮਿਲੇਗਾ। ਤੇ ਲਗਭਗ ਮੇਰੇ ਹਿਸਾਬ ਨਾਲ ਨੱਬੇ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਹਰੇਕ ਕਰਮਚਾਰੀ ਨੂੰ ਫਾਇਦਾ ਹੋਵੇਗਾ। ਔਰ ਜਿਨ੍ਹਾਂ ਕਰਮਚਾਰੀਆਂ ਨੂੰ ਏਰੀਅਰ ਮਿਲੇਗਾ, ਉਹ ਜਿਹੜੇ ਕਰਮਚਾਰੀ ਹੈ ਜਿਨ੍ਹਾਂ ਨੇ ਜਿਸ ਡੇਟ ਤੋਂ ਪਟੀਸ਼ਨਰ ਬਣੇ ਨੇ, ਜਾਂ ਕਿ ਦੋ ਸਾਲ ਪਹਿਲਾਂ ਜਾਂ ਤਿੰਨ ਸਾਲ ਪਹਿਲਾਂ, ਉਹਨਾਂ ਨੂੰ ਤਿੰਨ ਸਾਲ ਜਾਂ ਦੋ ਸਾਲ ਦਾ ਬਕਾਇਆ ਜਿਹੜਾ ਉਹ ਦਿੱਤਾ ਜਾਵੇਗਾ।
ਸੋ ਇਹ ਸਾਰੇ ਪੈਨਸ਼ਨਰਾਂ ਲਈ ਜਿਹੜੇ ਕਿ ਬਾਰਾਂ ਮਹੀਨੇ ਸਰਵਿਸ ਪੂਰੀ ਕਰ ਚੁੱਕੇ ਹੈ ਪਰ ਉਹਨਾਂ ਨੂੰ increment ਨਹੀਂ ਸੀ ਮਿਲੀ, ਉਹਨਾਂ ਲਈ ਇੱਕ ਖੁਸ਼ੀ ਦੀ ਖਬਰ ਹੈ ਤੇ ਉਹਨਾਂ ਨੂੰ ਉਹਨਾਂ ਦੀ ਫਿਕਸੇਸ਼ਨ ਜਿਹੜੀ ਹੈ ਦੁਬਾਰਾ ਹੋ ਕੇ ਕੇਸ ਉਹਨਾਂ ਦਾ ਦੁਬਾਰਾ ਰਿਵਾਈਜ਼ ਹੋਵੇਗਾ ਤੇ ਉਹਨਾਂ ਨੂੰ ਏਰੀਅਰ ਨੋਸ਼ਨਲ ਐਨੂਅਲ increment ਨਾਲ ਵੀ ਮਿਲੇਗਾ ਤੇ ਨੋਸ਼ਨਲ ਐਨੂਅਲ increment ਤੋਂ ਬਗੈਰ ਵੀ ਮਿਲੇਗਾ। ਜੇਕਰ ਮੇਰੀ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਸਭ ਦਾ ਵੀਡੀਓ ਦੇਖਣ ਲਈ ਧੰਨਵਾਦ।